ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਹੈ ਸਾਰਿਆਂ ਦਾ? ਆਪਾਂ ਵਧੀਆ ਠੀਕ ਠਾਕ ਆ ਜੀ। ਅੱਜ ਹੋ ਗਿਆ ਸ਼ਨੀਵਾਰ, ਸਵੇਰ ਦੇ 7:30 ਦਾ ਟਾਈਮ ਹੈ ਜੀ। ਸਹਿਜ ਹੋ ਗਿਆ ਰੈਡੀ ਤੇ ਗਿਆ ਦੁਕਾਨ ਤੇ। ਵੈਨ ਆਉਣ ਵਾਲੀ ਹੈ ਬੱਚਿਆਂ ਦੀ ਤੇ ਅੱਜ ਬਹੁਤ ਖੁਸ਼ੀ ਦਾ ਦਿਨ ਹੈ ਜੀ। ਬਾਰਿਸ਼ ਬਹੁਤ ਜ਼ਿਆਦਾ ਆ ਗਈ ਤੇ ਗਰਮੀ ਤੋਂ ਮਾੜਾ ਜਿਹਾ ਸਾਹ ਆ ਗਿਆ, ਕੋਈ ਹਾਲ ਨਹੀਂ ਸੀ ਜੀ ਪਹਿਲਾਂ ਤਾਂ। ਤੇ ਤੁਹਾਨੂੰ ਮੈਂ ਮੀਂਹ ਦਾ ਵਿਊ ਵਿਖਾਉਣੀ ਹੈ। ਇਸ ਤਰ੍ਹਾਂ ਜੀ ਬਹੁਤ ਮੀਂਹ ਪੈ ਰਿਹਾ, ਬਹੁਤ ਹੀ ਜ਼ਿਆਦਾ। ਬੱਚੇ ਖੜ੍ਹੇ ਆ ਦੁਕਾਨ ਤੇ। ਤੇ ਮੀਂਹ ਨੇ ਤਾਂ ਜੀ ਮਸਾਂ ਹੀ ਬਸ ਦਸਤਕ ਦਿੱਤੀ ਹੈ ਤੇ ਸਾਹ ਆਇਆ। ਗਰਮੀ ਬਹੁਤ ਹੋ ਗਈ ਸੀਗੀ, ਬਹੁਤ ਜ਼ਿਆਦਾ। ਤੇ ਅੱਜ ਤਾਂ ਬਸ ਸਵੇਰ ਦਾ ਹੀ 6:30 ਵਜੇ ਦਾ ਹੀ ਪੈਣ ਲੱਗਿਆ ਵਾ। ਤੇ ਸਹਿਜ ਦੇ ਡੈਡੀ ਗਏ ਸੀ ਗੁਰਦੁਆਰੇ ਮੱਥਾ ਟੇਕਣ ਤੇ ਉੱਥੋਂ ਬਸ ਫਿਰ ਹਿੰਮਤ ਜਿਹੀ ਨਾਲ ਆ ਗਏ, ਆਂਹਦੇ ਹੋਰ ਨਾ ਆ ਜੇ, ਤੇ ਹੁਣ ਪਈ ਜਾਂਦਾ ਬਹੁਤ। ਚਲੋ ਜੀ, ਵਾਹਿਗੁਰੂ ਦੀ ਕਿਰਪਾ, ਝੋਨੇ ਝਾਨੇ ਵਾਲਿਆਂ ਨੂੰ ਵੀ ਸੌਖਾ ਹੋ ਜੂਗਾ, ਫਸਲ ਚੱਲ ਪੈਂਦੀ ਆ, ਹੈ ਨਾ। ਮੀਂਹ ਦੇ ਪਾਣੀ ਦੀ ਕੁਛ ਗੱਲ ਹੀ ਹੋਰ ਹੁੰਦੀ ਆ। ਬਾਕੀ ਜਾਨਵਰਾਂ ਨੂੰ ਬਹੁਤ ਔਖਾ ਹੋ ਰਿਹਾ ਸੀਗਾ, ਬਹੁਤ ਜ਼ਿਆਦਾ ਔਖਾ ਹੋ ਰਿਹਾ ਸੀ ਜਾਨਵਰਾਂ ਨੂੰ ਗਰਮੀ ਦੇ ਵਿੱਚ। ਤੇ ਪਸ਼ੂ ਢਾਂਡੇ ਦਾ ਬਹੁਤ ਔਖਾ ਸੀਗਾ, ਇਨਸਾਨ ਨੂੰ ਵੀ ਬਹੁਤ ਔਖਾ ਸੀ, ਜਾਨਵਰਾਂ ਨੂੰ ਵੀ ਬਹੁਤ ਔਖਾ ਸੀ, ਕਿਉਂਕਿ ਜੀ ਝੋਨਾ ਲਾਉਣਾ ਗਰਮੀ ਵਿੱਚ ਬਹੁਤ ਔਖਾ ਹੋ ਜਾਂਦਾ। ਚਲੋ ਪਰਮਾਤਮਾ ਸੁੱਖ ਸ਼ਾਂਤੀ ਦਾ ਪਾ ਦੇ ਜੀ, ਆਪਾਂ ਇਹੀ ਅਰਦਾਸ ਕਰਦੇ ਹਾਂ ਸਾਰੇ ਮੇਰੇ ਭੈਣ ਭਰਾਵਾਂ ਅੱਗੇ। ਪਰਮਾਤਮਾ ਸਭ ਨੂੰ ਖੁਸ਼ ਰੱਖੇ, ਚੜ੍ਹਦੀ ਕਲਾ ਵਿੱਚ ਰੱਖੇ, ਹੈ ਨਾ ਜੀ। ਚਲੋ ਰੋਟੀ ਆਪਾਂ ਬਣਾ ਲਈ ਆ, ਲਾਈਟ ਚਲੀ ਗਈ ਆ ਤੇ ਕੱਪੜੇ ਹਾਲੇ ਧੋਣੇ ਆ। ਵੇਖਦੇ ਆ ਫਿਰ ਜੇ ਲਾਈਟ ਆ ਗਈ ਤਾਂ ਧੋਵਾਂਗੇ, ਨਹੀਂ ਸ਼ਾਮ ਨੂੰ ਧੋ ਲਾਂਗੇ। ਬਾਕੀ ਚਲੋ ਠੀਕ ਹੈ ਜੀ, ਫਿਰ ਹੈ ਨਾ ਆਪਾਂ ਤੁਹਾਨੂੰ ਮੀਂਹ ਦਾ ਵਿਊ ਵਿਖਾ ਤਾ ਇਸ ਤਰ੍ਹਾਂ। ਮੀਂਹ ਬਹੁਤ ਪੈ ਰਿਹਾ, ਨਾਲੇ ਪਨੂਲੇ ਚੱਲ ਰਹੇ ਆ। ਚਲੋ ਠੀਕ ਹੈ ਜੀ, ਫਿਰ ਮਿਲਦੇ ਹਾਂ ਤੁਹਾਨੂੰ ਆਪਾਂ ਥੋੜ੍ਹੇ ਚਿਰ 'ਚ। ਬੱਚੇ ਖੜ੍ਹੇ ਆ ਦੁਕਾਨ ਤੇ, ਵੈਨ ਜਦੋਂ ਆ ਗਈ ਉੱਥੋਂ ਚੜ੍ਹ ਜਾਣਗੇ। ਠੀਕ ਹੈ ਜੀ।
ਪਾਸੇ ਹੋਇਆ ਤਾਂ ਤੁਹਾਨੂੰ ਚੜਾ ਦੂੰ, ਮੀਂਹ ਬਾਹਲਾ ਹੈਗਾ। ਚਾਚਾ, ਇਹਨੂੰ ਵਲੇਟ ਲਾ ਵਿਚਾਰੀ ਨੂੰ। ਦੱਸ ਚਾਚਾ, ਇਹਦਾ ਹੱਲ ਕਰ ਯਾਰ, ਭਿੱਜੂਗੀ। ਤੌਲਕਾ ਲੈ ਜਾ ਓਏ।
ਨਹੀਂ ਨਹੀਂ, ਲੋੜ ਹੀ ਨਹੀਂ।
ਮੈਂ ਭਿੱਜੂਗੀ।
ਚੱਲ।
ਚਲੋ, ਚਲੋ, ਚਲੋ।
ਚਾਚਾ, ਵੇਖ ਕੇ ਟੱਪੀਂ। ਭਿੱਜਾਂਗੇ ਤਾਂ ਸਹੀ, ਵੇਖੀ ਜਾਊਗੀ। ਚੱਲ।
ਚਲੋ, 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 ਚਲੋ।
ਮੀਂਹ ਤਾਂ ਆ ਹੀ ਰਿਹਾ ਸੀਗਾ ਜੀ, ਹੁਣ ਝਖੇੜਾ ਬਣ ਗਿਆ। ਹਵਾ ਬਹੁਤ ਤੇਜ਼ ਹੋ ਗਈ, ਬਹੁਤ ਜ਼ਿਆਦਾ ਤੇਜ਼ ਹੋ ਗਈ ਹਵਾ ਮੀਂਹ ਦੇ ਵਿੱਚ। ਵਾਹਿਗੁਰੂ। ਬਹੁਤ ਜ਼ਿਆਦਾ ਹਵਾ ਤੇਜ਼ ਹੋ ਗਈ ਹੈ ਨਾ। ਬਾਹਰ ਨਹੀਂ ਖੁੱਲ੍ਹਦਾ। ਹਾਂ, ਹਾਏ, ਮੀਂਹ ਉਰੇ ਤਾਈਂ ਆ ਗਿਆ ਹਨਾ, ਅੰਦਰ ਹੀ ਆ ਗਿਆ। ਮੀਂਹ ਬਹੁਤ ਆ ਗਿਆ ਜੀ, ਹੁਣ ਹਵਾ ਤੇਜ਼ ਹੋ ਗਈ ਤੇ ਹਵਾ ਦੇ ਨਾਲ ਹੀ ਸਾਰਾ ਪੋਰਚ ਵੀ ਗਿੱਲਾ ਹੋ ਗਿਆ, ਕੋਈ ਹਾਲ ਹੀ ਨਹੀਂ ਗਾ। ਪਹਿਲਾਂ ਆਪਾਂ ਬਾਹਰ ਬੈਠੇ ਸੀ ਪੋਰਚ 'ਚ, ਤਾਂ ਸਾਰੇ ਪਾਣੀ ਪਾਣੀ ਹੋ ਗਿਆ, ਮੰਜਾ ਵੀ ਭਿੱਜ ਗਿਆ। ਤੇ ਹੁਣ ਉਹ ਸ਼ਟਰ ਲਾ ਕੇ ਆਏ ਉੱਧਰੋਂ ਦੁਕਾਨ ਦਾ, ਹਵਾ ਬਾਹਲੀ ਪੈਣ ਲੱਗ ਗਈ ਸੀ। ਮੈਂ ਹੁਣੇ ਹੀ ਹਵਾ ਦੀ ਗੱਲ ਕਰਕੇ ਹਟੀ ਸੀਗੀ, ਮੈਂ ਕਿਹਾ ਜੇ ਝਖੇੜਾ ਨਹੀਂ ਚੱਲਿਆ ਤੇ ਪਰ ਰੱਬ ਨੇ ਮੇਰੀ ਗੱਲ ਸੁਣ ਲਈ ਮੈਨੂੰ ਲੱਗਦਾ, ਫਿਰ ਛੱਡਤਾ। ਹੁਣ ਹਵਾ ਬਹੁਤ ਤੇਜ਼ ਹੋ ਗਈ, ਕੋਈ ਹਾਲ ਨਹੀਂ ਹੈਗਾ ਜੀ। ਚਲੋ, ਪਰਮਾਤਮਾ ਦੇ ਰੰਗ ਆ ਜੀ, ਆਪਾਂ ਇਹਦੇ 'ਚ ਕੁਛ ਨਹੀਂ ਕਰ ਸਕਦੇ। ਹਾਂਜੀ, ਚਲੋ ਫਿਰ ਆਪਾਂ ਅੱਜ ਦੇ ਬਲੌਗ ਦਾ ਇੱਥੇ ਐਂਡ ਕਰਦੇ ਹਾਂ। ਤੇ ਮੀਂਹ ਹਟ ਗਿਆ, ਬਹੁਤ ਗੰਦ ਮਾਰ ਗਿਆ ਜੀ। ਲੱਗੇ ਹੋਏ ਤੁਹਾਡੇ ਭਾਜੀ ਚੱਕ ਧਰ ਸੈੱਟ ਕਰਨ। ਬਹੁਤ ਜ਼ਿਆਦਾ ਖੌਰੂ ਪਾ ਗਿਆ ਜੀ ਮੀਂਹ ਤਾਂ। ਚਲੋ ਠੀਕ ਹੈ ਜੀ, ਵੀਡੀਓ ਨੂੰ ਸ਼ੁਰੂ ਤੋਂ ਐਂਡ ਤੱਕ ਸਾਰੀ ਵੇਖਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਜੀ। ਤੇ ਕਮੈਂਟ ਕਰਕੇ ਦੱਸਿਓ ਜੀ ਕਿੱਥੇ ਕਿੱਥੇ ਬਾਰਿਸ਼ ਆਈ ਹੈ ਤੇ ਕਿੱਥੇ ਕਿੱਥੇ ਨਹੀਂ ਆਈ। ਆਪਾਂ ਵਧੀਆ ਠੀਕ ਠਾਕ ਹਾਂ। ਚਲੋ ਠੀਕ ਹੈ ਜੀ, ਆਪਾਂ ਅੱਜ ਦਾ ਬਲੌਗ ਇੱਥੇ ਹੀ ਖਤਮ ਕਰਦੇ ਹਾਂ, ਹਨਾ। ਤੇ ਮੀਂਹ ਨੇ ਵਾਹਵਾ ਸਾਰਾ ਕਰਤਾ ਖੌਰੂ ਜਿਹਾ, ਸਾਫ਼ ਸਫਾਈ ਦਾ ਕੰਮ ਵੱਧ ਗਿਆ ਹੈਗਾ। ਚਲੋ ਆਪਾਂ ਕਰਦੇ ਹਾਂ ਜਿੰਨਾ ਕੁ ਆਪਣੇ ਤੋਂ ਹੁੰਦਾ। ਬਾਕੀ ਵਧੀਆ ਜੀ, ਹੈ ਨਾ, ਸ਼ੁਰੂ ਤੋਂ ਐਂਡ ਤੱਕ ਸਾਰਾ ਬਲੌਗ ਵੇਖਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰਿਆ ਕਰੋ ਜੀ। ਚਲੋ ਆਪਾਂ ਤੁਹਾਨੂੰ ਮਿਲਾਂਗੇ ਕੱਲ੍ਹ ਕਿਸੇ ਨਵੇਂ ਬਲੌਗ ਨਾਲ।
ਚਲੋ ਠੀਕ ਹੈ ਜੀ, ਫਿਰ ਮਿਲਦੇ ਹਾਂ ਆਪਾਂ ਤੁਹਾਨੂੰ ਕੱਲ੍ਹ ਨੂੰ। ਓਕੇ ਜੀ, ਬਾਏ ਬਾਏ, ਸਤਿ ਸ਼੍ਰੀ ਅਕਾਲ।